ਠੀਕ ਹੈ ਜੀ, ਸਾਨੂੰ ਮੁਲਾਜ਼ਮਾਂ ਨੇ, ਠੀਕ ਹੈ, ਸਾਨੂੰ ਇਹ ਭਰੋਸਾ ਦਿੱਤਾ ਆ ਵੀ ਸਾਨੂੰ ਇਨਸਾਫ ਮਿਲੂਗਾ ਤੇ ਤਾਂ ਅਸੀਂ ਬੋਡੀ ਚੱਕ ਰਹੇ ਆ। ਠੀਕ ਹੈ, ਜੇ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਅਸੀਂ ਇਹ ਬੋਡੀ ਦਾ ਸੰਸਕਾਰ ਨਹੀਂ ਕਰਨਾ ਹੈਗਾ। ਅਸੀਂ ਦੁਬਾਰਾ ਫਿਰ ਇੱਥੇ ਆਣ ਕੇ ਧਰਨਾ ਲਾਉਂਗੇ। ਠੀਕ ਹੈ ਜੀ।
ਹੋਈ ਹੈ, ਕੀ ਨਾਮ ਸੀ ਇਹਨਾਂ ਦਾ, ਦੱਸ ਦੋਗੇ ਮਾੜਾ ਜਿਹਾ?
ਇਹਨਾਂ ਦਾ ਜੀ, ਇਹਨਾਂ ਦਾ ਨਾਮ ਕਰਨੈਲ ਸਿੰਘ ਆ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਚਾਚਾ ਜੀ ਆ ਜੀ।
ਰਹਿਣ ਵਾਲੇ ਕਿੱਥੇ ਦੇ?
ਰਹਿਣ ਵਾਲੇ ਪਿੰਡ ਬਾਜੜੇ ਦੇ ਆ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਤਕਰੀਬਨ ਹੋਊਗੀ 75 ਸਾਲ ਦੀ ਹੋਊਗੀ, 70 75 ਸਾਲ ਦੀ।
ਕਿੱਥੇ ਜਾ ਰਹੇ ਸੀ?
ਸਰ, ਇਹ ਇੱਥੇ ਵਰਧਮਾਨ ਦੇ ਇੱਧਰ ਕੰਮ ਕਰਦੇ ਆ। ਹਾਂਜੀ, ਕੰਮ ਤੋਂ ਛੁੱਟੀ ਕਰੇ ਘਰੇ ਜਾ ਰਹੇ ਸੀਗੇ ਜੀ।
ਕਿੰਨੇ ਕੁ ਵਜੇ ਪਤਾ ਲੱਗਿਆ ਵੀ ਹੋਇਆ ਹਾਦਸਾ?
ਸਰ, ਮੈਨੂੰ ਜਸਟ ਅੱਧਾ ਘੰਟਾ ਪਹਿਲਾਂ ਪਤਾ ਲੱਗਿਆ ਆ।
ਤੇ ਹੁਣ ਬੋਡੀ ਲੈ ਕੇ ਜਾ ਰਹੇ ਆ ਹਸਪੀਟਲ?
ਸਰ, ਇਹ ਬੋਡੀ ਸਿਵਲ ਚ ਲੈ ਕੇ ਜਾ ਰਹੇ ਜਾਉਂਗੇ ਜਾਂ ਕਿਸੇ ਹਸਪੀਟਲ ਜਮ੍ਹਾਂ ਕਰਾਉਂਗੇ ਅਸੀਂ। ਉਹਨਾਂ ਚਿਰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਅਸੀਂ
ਟਰੱਕ ਥੱਲੇ ਆਏ ਆ, ਉਹ ਟਰੱਕ ਫੜਿਆ ਗਿਆ ਕਿ ਨਹੀਂ ਬੰਦਾ ਹਲੇ?
ਸਰ, ਮੈਨੂੰ ਸਾਨੂੰ ਵਿਸ਼ਵਾਸ ਦੇ ਰਿਹਾ ਕਿ ਸਾਨੂੰ ਨੰਬਰ ਮਿਲ ਗਿਆ ਹੈ, ਸਾਨੂੰ ਫੋਨ ਨੰਬਰ। ਸਰ, ਮੈਨੂੰ ਨਹੀਂ ਪਤਾ ਹੈਗਾ। ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਮੇਰੇ ਚਾਚਾ ਜੀ ਹੈ ਜੀ।
ਕੁਝ ਪਤਾ ਲੱਗਿਆ ਕਿੱਦਾਂ?
ਐਕਟਿਵਾ ਤੇ ਆ ਰਿਹਾ ਸੀ, ਟਰੱਕ ਨੇ ਆ ਕੇ ਫੇਟ ਮਾਰੀ ਹੈ, ਡਿੱਗ ਕੇ ਮੌਤ ਹੋ ਗਈ ਹੈ। ਹਾਂਜੀ।
ਕਿੰਨੇ ਸਾਲ ਦਾ ਵਿਅਕਤੀ ਸੀ ਜਿਹੜਾ ਇਹ ਹੋਇਆ?
ਹਾਂਜੀ।
ਕਿੰਨੀ ਕੁ ਉਮਰ ਲੱਗਦੀ ਹੈ ਬੰਦੇ ਦੀ?
ਉਮਰ 67 ਸਾਲ।
ਕਿਹੜੀ ਜਗ੍ਹਾ ਹੋਇਆ ਜੀ, ਮਾੜਾ ਦੱਸ ਦਿਓ।
ਇਸੇ ਜਗ੍ਹਾ ਤੇ ਹੀ ਬਸ।
ਨਹੀਂ, ਕਿਹੜੀ ਜਗ੍ਹਾ ਤੇ?
ਸਬਜੀ ਮੰਡੀ ਕੱਟ ਕਾਈ ਹਸਪੀਟਲ ਕੋਲ।
ਇਹ ਬੰਦਾ ਨਾਮ ਪਤਾ ਲੱਗਿਆ ਕੁਝ ਕੀ ਆ?
ਅੱਜ ਘਰੋਂ ਆ ਰਹੇ ਬੰਦੇ ਦੇ ਵੈਰੀਫਾਈ ਕਰਦੇ ਪਏ ਹਾਂਜੀ।
ਪਰਿਵਾਰਕ ਮੈਂਬਰਾਂ ਦਾ ਪਤਾ ਲੱਗਿਆ ਬਾਈ?
ਆ ਰਹੇ ਜੀ, ਪਰਿਵਾਰਕ ਮੈਂਬਰ ਆ ਰਹੇ ਨੇ, ਆ ਰਹੇ ਨੇ।
ਠੀਕ ਹੈ ਜੀ, ਸਾਨੂੰ ਮੁਲਾਜ਼ਮਾਂ ਨੇ, ਠੀਕ ਹੈ, ਸਾਨੂੰ ਇਹ ਭਰੋਸਾ ਦਿੱਤਾ ਆ ਵੀ ਸਾਨੂੰ ਇਨਸਾਫ ਮਿਲੂਗਾ ਤੇ ਤਾਂ ਅਸੀਂ ਬੋਡੀ ਚੱਕ ਰਹੇ ਆ। ਠੀਕ ਹੈ, ਜੇ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਅਸੀਂ ਇਹ ਬੋਡੀ ਦਾ ਸੰਸਕਾਰ ਨਹੀਂ ਕਰਨਾ ਹੈਗਾ। ਅਸੀਂ ਦੁਬਾਰਾ ਫਿਰ ਇੱਥੇ ਆਣ ਕੇ ਧਰਨਾ ਲਾਉਂਗੇ।
ਇਹ ਜਿਹਨਾਂ ਹੋਈ ਹੈ, ਕੀ ਨਾਮ ਸੀ ਇਹਨਾਂ ਦਾ, ਦੱਸ ਦੋਗੇ ਮਾੜਾ ਜਿਹਾ?
ਠੀਕ ਹੈ ਜੀ। ਇਹਨਾਂ ਦਾ ਜੀ, ਇਹਨਾਂ ਦਾ ਨਾਮ ਕਰਨੈਲ ਸਿੰਘ ਆ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਚਾਚਾ ਜੀ ਆ ਜੀ।
ਰਹਿਣ ਵਾਲੇ ਕਿੱਥੇ ਦੇ?
ਰਹਿਣ ਵਾਲੇ ਪਿੰਡ ਬਾਜੜੇ ਦੇ ਆ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਤਕਰੀਬਨ ਹੋਊਗੀ 75 ਸਾਲ ਦੀ ਹੋਊਗੀ, 70 75 ਸਾਲ ਦੀ।
ਕਿੱਥੇ ਜਾ ਰਹੇ ਸੀ?
ਸਰ, ਇਹ ਇੱਥੇ ਵਰਧਮਾਨ ਦੇ ਇੱਧਰ ਕੰਮ ਕਰਦੇ ਆ। ਹਾਂਜੀ, ਕੰਮ ਤੋਂ ਛੁੱਟੀ ਕਰੇ ਘਰੇ ਜਾ ਰਹੇ ਸੀਗੇ ਜੀ।
ਕਿੰਨੇ ਕੁ ਵਜੇ ਪਤਾ ਲੱਗਿਆ ਵੀ ਹੋਇਆ ਹਾਦਸਾ?
ਸਰ, ਮੈਨੂੰ ਜਸਟ ਅੱਧਾ ਘੰਟਾ ਪਹਿਲਾਂ ਪਤਾ ਲੱਗਿਆ ਆ।
ਤੇ ਹੁਣ ਬੋਡੀ ਲੈ ਕੇ ਜਾ ਰਹੇ ਆ ਹਸਪੀਟਲ?
ਸਰ, ਇਹ ਬੋਡੀ ਸਿਵਲ ਚ ਲੈ ਕੇ ਜਾ ਰਹੇ ਜਾਉਂਗੇ ਜਾਂ ਕਿਸੇ ਹਸਪੀਟਲ ਜਮ੍ਹਾਂ ਕਰਾਉਂਗੇ ਅਸੀਂ। ਉਹਨਾਂ ਚਿਰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਅਸੀਂ
ਟਰੱਕ ਥੱਲੇ ਆਏ ਆ, ਉਹ ਟਰੱਕ ਫੜਿਆ ਗਿਆ ਕਿ ਨਹੀਂ ਬੰਦਾ ਹਲੇ?
ਸਰ, ਮੈਨੂੰ ਸਾਨੂੰ ਵਿਸ਼ਵਾਸ ਦੇ ਰਿਹਾ ਕਿ ਸਾਨੂੰ ਨੰਬਰ ਮਿਲ ਗਿਆ ਹੈ, ਸਾਨੂੰ ਫੋਨ ਨੰਬਰ। ਸਰ, ਮੈਨੂੰ ਨਹੀਂ ਪਤਾ ਹੈਗਾ। ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਮੇਰੇ ਚਾਚਾ ਜੀ ਹੈ ਜੀ।
ਕੁਝ ਪਤਾ ਲੱਗਿਆ ਕਿੱਦਾਂ?
ਐਕਟਿਵਾ ਤੇ ਆ ਰਿਹਾ ਸੀ, ਟਰੱਕ ਨੇ ਆ ਕੇ ਫੇਟ ਮਾਰੀ ਹੈ, ਡਿੱਗ ਕੇ ਮੌਤ ਹੋ ਗਈ ਹੈ। ਹਾਂਜੀ।
ਕਿੰਨੇ ਸਾਲ ਦਾ ਵਿਅਕਤੀ ਸੀ ਜਿਹੜਾ ਇਹ ਹੋਇਆ?
ਹਾਂਜੀ।
ਕਿੰਨੀ ਕੁ ਉਮਰ ਲੱਗਦੀ ਹੈ ਬੰਦੇ ਦੀ?
ਉਮਰ 67 ਸਾਲ।
ਕਿਹੜੀ ਜਗ੍ਹਾ ਹੋਇਆ ਜੀ, ਮਾੜਾ ਦੱਸ ਦਿਓ।
ਇਸੇ ਜਗ੍ਹਾ ਤੇ ਹੀ ਬਸ।
ਨਹੀਂ, ਕਿਹੜੀ ਜਗ੍ਹਾ ਤੇ?
ਸਬਜੀ ਮੰਡੀ ਕੱਟ ਕਾਈ ਹਸਪੀਟਲ ਕੋਲ।
ਇਹ ਬੰਦਾ ਨਾਮ ਪਤਾ ਲੱਗਿਆ ਕੁਝ ਕੀ ਆ?
ਅੱਜ ਘਰੋਂ ਆ ਰਹੇ ਬੰਦੇ ਦੇ ਵੈਰੀਫਾਈ ਕਰਦੇ ਪਏ ਹਾਂਜੀ।
ਪਰਿਵਾਰਕ ਮੈਂਬਰਾਂ ਦਾ ਪਤਾ ਲੱਗਿਆ ਬਾਈ?
ਆ ਰਹੇ ਜੀ, ਪਰਿਵਾਰਕ ਮੈਂਬਰ ਆ ਰਹੇ ਨੇ, ਆ ਰਹੇ ਨੇ।